ਸਤਿ ਸ਼੍ਰੀ ਅਕਾਲ। Punjabi radio ਯੂਐਸਏ ਦੇ ਸਰੋਤਿਆਂ ਨੂੰ ਮੇਰੇ ਹਰਜੋਤ ਸਿੰਘ ਖਾਲਸਾ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਇਹ ਨਵਾਂ ਸਾਲ ਆਪ ਜੀ ਦੇ ਲਈ ਖੁਸ਼ੀਆਂ ਭਰਿਆ ਆਵੇ ਤੇ ਆਪ ਜੀ ਦੀ ਸਿਹਤ ਤੰਦਰੁਸਤੀ ਬਖਸ਼ੇ, ਇਹੀ ਆਪਾਂ ਅਰਦਾਸ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੇਰੇ ਰਾਜਕਰਨਵੀਰ ਸਿੰਘ ਵੱਲੋਂ Punjabi radio U S A, Punjabi T V U S A ਦੇ ਸਾਰੇ ਹੀ ਦਰਸ਼ਕਾਂ ਨੂੰ ਨਵੇਂ ਸਾਲ ਵੀਹ ਸੌ ਛੱਬੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀ ਰੱਖੇ।
ਸਤਿ ਸ੍ਰੀ ਅਕਾਲ। Punjabi ਰੇਡੀਓ ਯੂਐਸਏ ਦੀ ਪੂਰੀ ਟੀਮ ਵੱਲੋਂ ਆਪ ਸਭ ਨੂੰ ਸਾਲ ਵੀਹ ਸੌ ਛੱਬੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਸੇ ਤਰ੍ਹਾਂ Punjabi ਰੇਡੀਓ ਯੂਐਸਏ ਦੇ ਨਾਲ-ਨਾਲ Punjabi ਟੀਵੀ ਯੂਐਸਏ ਨੂੰ ਵੀ ਆਪਣਾ ਪਿਆਰ ਦਿੰਦੇ ਰਹੋ। ਸਤਿ ਸ੍ਰੀ ਅਕਾਲ।
ਸਲਾਮ, ਆਦਾਬ, ਸਤਿ ਸ੍ਰੀ ਅਕਾਲ ਜੀ। Punjabi radio U S A, Punjabi T V U S A ਨਾਲ ਜੁੜੇ ਸਭ ਸਤਿਕਾਰਯੋਗ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੇ ਮਸੂਦ ਮੱਲੀ ਵੱਲੋਂ ਸਾਲ ਦੋ ਹਜ਼ਾਰ ਛੱਬੀ ਦੀਆਂ ਬਹੁਤ ਬਹੁਤ ਵਧਾਈਆਂ। ਮੈਂ ਅਰਦਾਸ ਕਰਨਾ ਹਾਂ, ਦੁਆ ਕਰਨਾ ਹਾਂ ਕਿ ਸਾਡੇ ਸਾਰੇ ਦਰਸ਼ਕ, ਸਾਰੇ ਸਰੋਤੇ ਸਾਲ ਦੋ ਹਜ਼ਾਰ ਛੱਬੀ 'ਚ ਜਦੋਂ ਦਾਖਲ ਹੋਣ ਤੇ ਰੱਬ ਇਹ ਸਾਲ ਇਹਨਾਂ ਲਈ ਰਹਿਮਤਾਂ ਵਾਲਾ, ਕਰਮਾਂ ਵਾਲਾ, ਬਰਕਤਾਂ ਵਾਲਾ ਕਰ ਦੇਵੇ। ਧੰਨਵਾਦ ਤੁਹਾਡਾ Punjabi radio U S A ਔਰ Punjabi ਟੀਵੀ ਯੂਐਸਏ ਦੇ ਨਾਲ ਜੁੜੇ ਰਹਿਣ ਲਈ ਔਰ ਇੱਕ ਵਾਰ ਫਿਰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi ਰੇਡੀਓ ਯੂਐਸਏ ਦੇ ਨਾਲ। ਮੈਂ ਹਾਂ ਆਪ ਸਭ ਦੇ ਨਾਲ ਮੌਜੂਦ ਪਰਵੀਨ ਮਸੂਦ ਤੇ ਮੇਰੇ ਸਾਰੇ ਸੁਣਨ ਵਾਲਿਆਂ ਨੂੰ, ਸਾਰੇ ਵੇਖਣ ਵਾਲੇ, ਬੜੇ ਪਿਆਰ ਮੁਹੱਬਤ ਕਰਨ ਵਾਲੇ ਜੀਆਂ ਨੂੰ ਮੇਰੇ ਵੱਲੋਂ ਦੋ ਹਜ਼ਾਰ ਛੱਬੀ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਰੱਬ ਕਰੇ ਇਹ ਸਾਲ ਤੁਹਾਡੇ ਵਾਸਤੇ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਸੁਣਦੇ ਰਹੋ ਤੇ ਵੇਖਦੇ ਰਹੋ Punjabi radio U S A.
Punjabi radio ਤੇ Punjabi ਟੀਵੀ ਯੂਐਸਏ ਦੇ ਸਭਨਾਂ ਸਰੋਤਿਆਂ ਨੂੰ ਨਵੇਂ ਬਰੇ ਵੀਹ ਸੌ ਛੱਬੀ ਦੀਆਂ ਬਹੁਤ-ਬਹੁਤ ਮੁਬਾਰਕਾਂ ਨੇ। ਵੀਹ ਸੌ ਪੱਚੀ ਨੂੰ ਗੁਜ਼ਾਰਨ ਤੋਂ ਬਾਅਦ ਹੁਣ ਚੜ੍ਹਦੀ ਕਲਾ ਦੇ ਨਾਲ ਆਓ ਵੀਹ ਸੌ ਛੱਬੀ ਦੇ ਵਿੱਚ ਧਰਦੇ ਹਾਂ ਪੈਰ ਤੇ ਨਵੀਆਂ ਮੰਜ਼ਲਾਂ ਨੂੰ ਕਰਦੇ ਹਾਂ ਸਰ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
Punjabi ਰੇਡੀਓ ਯੂਐਸਏ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਤੇ Punjabi ਟੀਵੀ ਵੇਖ ਰਹੇ ਸਾਡੇ ਸਾਰੇ ਮਾਣਯੋਗ ਵਿਊਅਰਸ ਨੂੰ ਦੋ ਹਜ਼ਾਰ ਛੱਬੀ ਦੀਆਂ ਬਹੁਤ ਬਹੁਤ ਵਧਾਈਆਂ। ਆਸ ਉਮੀਦ ਕਰਦੇ ਹਾਂ ਕਿ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਉਣ ਵਾਲਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ। ਸੁਣਦੇ ਰਹੋ Punjabi ਰੇਡੀਓ ਯੂਐਸਏ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਮਿੰਟੂ ਗੁਰੂਸਰੀਆ। ਮੇਰੇ ਤੇ ਮੇਰੇ ਅਦਾਰੇ Punjabi radio and T V U S ਵੱਲੋਂ ਨਵੇਂ ਸਾਲ ਦੀ ਤੁਹਾਨੂੰ ਲੱਖ ਲੱਖ ਮੁਬਾਰਕਬਾਦ, ਵਧਾਈ। ਇਹ ਸਾਲ ਹਰ ਪਲ, ਹਰ ਮਰਹਲਾ ਤੁਹਾਡੇ ਲਈ ਸੰਧੂਰੀ ਜੀਆਂ ਖੁਸ਼ੀਆਂ ਲੈ ਕੇ ਆਵੇ ਤੇ ਤੁਹਾਡੀ ਜ਼ਿੰਦਗੀ ਕਸਤੂਰੀ ਦੀ ਤਰ੍ਹਾਂ ਸੁਗੰਧਿਤ ਰਹੇ। ਇੱਕ ਵਾਰ ਫੇਰ ਨਵਾਂ ਸਾਲ ਮੁਬਾਰਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ, Punjabi ਰੇਡੀਓ ਯੂਐਸਏ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਰਸ਼ਦੀਪ ਸਿੰਘ, Punjabi ਅਮਰੀਕਨ ਗਰੋਅਰਸ ਗਰੁੱਪ ਤੋਂ Punjabi ਟੀਵੀ ਯੂਐਸਏ ਤੇ Punjabi ਰੇਡੀਓ ਯੂਐਸਏ ਦੇ ਸਾਰੇ ਸੁਣਨ ਤੇ ਦੇਖਣ ਵਾਲੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਮੈਂ ਤੁਹਾਡੀ ਆਪਣੀ ਰਾਣੀ ਕਾਲੋਂ, ਮੇਰੇ ਵੱਲੋਂ ਤੇ Punjabi ਰੇਡੀਓ ਯੂਐਸਏ ਦੀ ਸਾਰੀ ਟੀਮ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਹੱਸਦੇ ਵਸਦੇ ਰਹੋ ਤੇ ਸੁਣਦੇ ਰਹੋ ਜੀ Punjabi ਰੇਡੀਓ ਯੂਐਸਏ।
ਸਤਵਿੰਦਰ ਸਿੰਘ ਮੰਗਟ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਇਸ ਨਵੇਂ ਸਾਲ ਵਿੱਚ ਵਾਹਿਗੁਰੂ ਆਪ ਜੀ ਨੂੰ ਢੇਰ ਸਾਰੀਆਂ ਖੁਸ਼ੀਆਂ ਬਖਸ਼ਣ, ਤੰਦਰੁਸਤੀ ਬਖਸ਼ਣ ਤੇ ਹਰ ਉਸ ਕੰਮ ਵਿੱਚ ਸਫਲਤਾ ਬਖਸ਼ਣ ਜੋ ਆਪ ਦਿਲੋਂ ਕਰਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਮੇਰੇ ਵੱਲੋਂ, terkiana immigration ਦੀ ਸਾਰੀ ਟੀਮ ਵੱਲੋਂ ਤੇ Punjabi Radio U S A ਦੀ ਸਾਰੀ ਟੀਮ ਵੱਲੋਂ ਦੋ ਹਜ਼ਾਰ ਛੱਬੀ ਦੀਆਂ ਬਹੁਤ-ਬਹੁਤ ਵਧਾਈਆਂ। ਦੋ ਹਜ਼ਾਰ ਪੱਚੀ ਅਨਫੋਰਚੂਨੇਟਲੀ ਇੱਕ ਬਹੁਤ ਔਖਾ ਸਾਲ ਸੀਗਾ ਇਮੀਗ੍ਰੈਂਟ ਕਮਿਊਨਿਟੀ ਦੇ ਲਈ। ਸੋ ਉਮੀਦ ਕਰਦੇ ਹਾਂ ਕਿ ਜਿਹੜਾ ਸਾਲ ਦੋ ਹਜ਼ਾਰ ਛੱਬੀ ਆ, ਉਹ ਸਾਰਿਆਂ ਦੇ ਲਈ ਬਹੁਤ ਖੁਸ਼ੀਆਂ ਲੈ ਕੇ ਆਵੇ। ਧੰਨਵਾਦ ਤੁਹਾਡਾ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ, ਆਦਾਬ। ਮੇਰਾ ਨਾਮ ਮਨਦੀਪ ਪੁਨੀਆ ਹੈ ਤੇ ਤੁਸੀਂ ਸੁਣ ਰਹੇ ਹੋ Punjabi Radio U S A. ਮੇਰੇ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ। ਮੇਰੇ ਨਿਰਮਲ ਸਿੰਘ ਵੱਲੋਂ ਤੇ ਸਾਡੀ ਪੂਰਾ that relief team ਵੱਲੋਂ Punjabi Radio U S A ਤੇ Punjabi ਟੀਵੀ ਤੇ ਸਾਰੇ ਵੇਖਣ ਸੁਣਨ ਵਾਲਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਜਸਵੀਰ ਸਿੰਘ ਸਿੱਧੂ, Punjabi Radio U S A ਤੇ Punjabi ਅਮਰੀਕਨ ਗਰੋਅਰਸ ਗਰੁੱਪ ਪੱਗ ਦੇ ਵੱਲੋਂ ਨਵੇਂ ਸਾਲ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ, ਯਾਨੀ ਕਿ ਰਮਨ ਢਿੱਲੋਂ, Punjabi Radio U S A ਤੇ Punjabi ਟਰੱਕਿੰਗ ਮੈਗਜ਼ੀਨ ਵੱਲੋਂ ਆਪ ਜੀ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਬਾਦ। ਆਸ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ, ਤਰੱਕੀਆਂ ਦੇਣ ਵਾਲਾ ਹੋਵੇ ਤੇ ਆਪਣੇ Punjabi ਟਰੱਕਿੰਗ ਇੰਡਸਟਰੀ ਦੇ ਉੱਤੇ ਆਏ ਸੰਕਟ ਦੇ ਲਈ ਵਧੀਆ ਸਾਲ ਹੋਵੇ। ਸੋ ਆਪ ਜੀ ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ। ਸਤਿ ਸ਼੍ਰੀ ਅਕਾਲ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ Punjabi Radio ਯੂਐਸ ਦਾ ਹੋਸਟ ਜਗਤਾਰ ਗਿੱਲ। ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਸੁਣਦੇ ਸੁਣਦੇ ਰਹੋ Punjabi Radio ਯੂਐਸਏ। ਮਨਾਂ ਮੋਹੀ ਪਿਆਰ ਦੇਣ ਲਈ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵਾਂ ਸਾਲ, ਨਵਾਂ ਦਿਨ, ਨਵੀਂ ਸ਼ੁਰੂਆਤ, ਨਵਾਂ ਮੌਕਾ, ਨਵੇਂ ਸੁਪਨੇ ਤੇ ਨਵੀਆਂ ਮੰਜ਼ਲਾਂ। ਸਾਲ ਵੀਹ ਸੌ ਛੱਬੀ ਦੀ ਆਮਦ ਤੇ ਮੈਂ Punjabi Radio U S A ਦੇ ਸਮੁੱਚੇ ਸਰੋਤਿਆਂ, ਦਰਸ਼ਕਾਂ, ਸ਼ੁਭਚਿੰਤਕਾਂ, ਪਿਆਰਿਆਂ ਸਭਨਾਂ ਨੂੰ ਆਪਣੇ ਵੱਲੋਂ ਮੁਬਾਰਕ ਦਿੰਦਾ, ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਜ਼ੋਈ ਕਰਦਾ, ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰੇ, ਤੁਸੀਂ ਆਪਣੀਆਂ ਮੰਜ਼ਲਾਂ ਸਰ ਕਰੋ ਤੇ ਦੁਨੀਆ ਭਰ ਦੇ ਵਿੱਚ ਨਾਨਕ ਨਾਮ ਲੇਵਾ ਸੰਗਤ ਦੇ ਮਨਾਂ ਦੇ ਵਿੱਚ ਇੱਕ ਤਰ੍ਹਾਂ ਦੀ ਇਹ ਭਾਵਨਾ ਜਾਗੇ ਕਿ ਆਓ ਅਸੀਂ ਸਮੁੱਚੀ ਕਾਇਨਾਤ ਦਾ ਭਲਾ ਕਰਨ ਲਈ ਤੁਰੀਏ ਤੇ ਸਾਡੀਆਂ ਇਹ ਅਰਦਾਸਾਂ ਸਰਬੱਤ ਦੇ ਭਲੇ ਦੀਆਂ ਅਰਦਾਸਾਂ ਨੂੰ ਬੂਰ ਪਵੇ। ਤੇ ਇਸ ਉਮੀਦ ਨਾਲ, ਇਸ ਆਸ ਨਾਲ ਮੈਂ ਤੁਹਾਨੂੰ ਸਭ ਨੂੰ ਇਸ ਨਵੇਂ ਵਰ੍ਹੇ ਦੀ ਆਮਦ ਤੇ ਵਧਾਈ ਦਿੰਦਾ, ਮੁਬਾਰਕਬਾਦ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਜਿਹੜਾ ਵੀਹ ਸੌ ਪੱਚੀ ਹੈਗਾ, ਸਾਡੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਤੇ ਬਹੁਤ ਸਾਰੀਆਂ ਜਿਹੜੀਆਂ ਸੰਭਾਵਨਾਵਾਂ ਦੇ ਰੂਬਰੂ ਹੁੰਦਾ ਹੋਇਆ ਗੁਜ਼ਰ ਜਾਣ ਜਾ ਰਿਹਾ ਹੈਗਾ। ਸੋ ਵੀਹ ਸੌ ਛੱਬੀ ਜਿਹੜਾ ਨਵਾਂ ਸਾਲ ਹੈ, ਉਹਨੂੰ ਆਪਾਂ ਜੀ ਆਇਆਂ ਕਹਿ ਰਹੇ ਹੈਗੇ ਹਾਂ। ਸੋ ਸਮੁੱਚੀਆਂ ਸਿੱਖ ਸੰਗਤਾਂ ਅਤੇ ਸਿੱਖ ਨੌਜਵਾਨੀ ਨੂੰ ਨਵੇਂ ਸਾਲ ਦੀ ਜਿਹੜੀ ਜੀ ਆਇਆਂ ਤੇ ਵਧਾਈਆਂ ਦਿੰਦੇ ਆ, ਅਸੀਂ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਨਵਾਂ ਸਾਲ ਵੀ ਆ, ਸਾਡੇ ਲਈ ਚੁਣੌਤੀਆਂ ਤੇ ਸੰਭਾਵਨਾਵਾਂ ਭਰਪੂਰ ਬਣਨ ਜਾ ਰਿਹਾ ਹੈ। ਸਾਡੇ ਲਈ ਜਿਹੜੀ ਨੌਜਵਾਨਾਂ ਦੇ ਸੰਦਰਭ ਵਿੱਚ ਜਾਂ ਸਿੱਖ ਕੌਮ ਦੇ ਸੰਦਰਭ ਵਿੱਚ ਜਿਹੜੀ ਮੇਰੀ ਮੇਰਾ ਕੰਸਰਨ ਹੈ, ਮੇਰਾ ਜਿਹੜਾ ਫਿਕਰ ਆ, ਉਹ ਇਹ ਹੈਗਾ ਵੀ ਸਾਡੇ ਵਿੱਚ ਵਿਦਵਤਾ ਦੀ ਘਾਟ ਜਿਹੜੀ ਰੜਕ ਰਹੀ ਹੈਗੀ ਆ। ਸੋ ਸਾਡੇ ਵਿੱਚੋਂ ਜਿਹੜੀ ਬਹੁਤ ਗੰਭੀਰ ਕੌਮੀ ਜਜ਼ਬੇ ਨੂੰ ਸੰਬੰਧਿਤ ਜਿਹੜੀ ਗੰਭੀਰ ਖੋਜ ਹੈ, ਉਹ ਗੰਭੀਰ ਖੋਜ ਆ ਜਿਹੜੀ ਘੱਟ ਹੋ ਰਹੀ ਹੈਗੀ, ਉਹਦੇ ਵੱਲ ਘੱਟ ਨੌਜਵਾਨ ਜਿਹੜੇ ਰੁਚਿਤ ਹੋ ਰਹੇ ਹੈਗੇ ਆ। ਸਾਡੀ ਕੌਮ ਦੀ ਹੋਂਦ ਦੀ ਲੜਾਈ ਲਈ ਜਿਸ ਗੰਭੀਰ ਖੋਜ ਦੀ ਲੋੜ ਹੈ, ਜਿਸ ਇਤਿਹਾਸਕਾਰੀ ਦੀ, ਜਿਸ ਰਾਜਨੀਤਿਕ ਫਿਲਾਸਫੀ ਦੀ, ਜਿਸ ਸਿਧਾਂਤਕਾਰੀ ਦੀ ਤੇ ਗੁਰਮਤਿ ਦੀਆਂ ਲੀਹਾਂ ਤੇ ਚੱਲਦਿਆਂ ਗੁਰਮਤਿ ਦੀਆਂ ਸੇਧਾਂ ਅਨੁਸਾਰ ਸਿੱਖ ਇਤਿਹਾਸਕਾਰੀ ਦੀ ਵਰਤਮਾਨ ਇੱਕੀਵੀਂ ਸਦੀ ਵਿੱਚ ਜਿਸ ਕਿਸਮ ਦੀ ਨਵੀਂ ਵਿਆਖਿਆ ਦੀ ਲੋੜ ਹੈ, ਉਹਦੇ ਲਈ ਸਾਡੇ ਕੋਲ ਜਿਹੜੀ ਨੌਜਵਾਨਾਂ ਦੀ ਘਾਟ ਹੈ। ਸੋ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਇਸ ਸਿੱਖ ਇਤਿਹਾਸਕਾਰੀ ਤੇ ਸਿੱਖ ਸਿਧਾਂਤਕਾਰੀ ਵੱਲ ਆਪਾਂ ਪ੍ਰੇਰਿਤ ਕਰੀਏ। ਸਿੱਖ ਨੌਜਵਾਨਾਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਆਓ ਆਪਾਂ ਸਾਰੇ ਰਲ ਕੇ ਆਪਣੀ ਕੌਮੀ ਹੋਂਦ ਦੀ ਲੜਾਈ ਲਈ ਉਸੇ ਤਰ੍ਹਾਂ ਸਿਰ ਸਿੱਟ ਕੇ ਜਿਹੜੀ ਸਿਧਾਂਤਕਾਰੀ ਔਰ ਖੋਜ ਕਾਰਜਾਂ ਵੱਲ ਲੱਗੀਏ, ਜਿਸ ਤਰ੍ਹਾਂ ਕਿ ਵੱਖ-ਵੱਖ ਕੌਮਾਂ ਜਿਹੜੀਆਂ ਲੱਗਦੀਆਂ ਰਹੀਆਂ ਨੇ। ਸੋ ਨਵਾਂ ਵਰ੍ਹਾ ਵੀ ਸਾਡੇ ਲਈ ਜਿੱਥੇ ਚੁਣੌਤੀਆਂ ਭਰਪੂਰ ਹੋਵੇਗਾ, ਉੱਥੇ ਬਹੁਤ ਸਾਰੀਆਂ ਸੰਭਾਵਨਾਵਾਂ ਇੰਟਰਨੈਸ਼ਨਲ ਪੋਲਿਟਿਕਸ ਵਿੱਚ ਆ ਜਿਹੜੀਆਂ ਲਗਾਤਾਰ ਉਤਪੰਨ ਹੋ ਰਹੀਆਂ। ਸਾਡੇ ਵਿੱਚ ਇਹ ਸਮਰੱਥਾ ਚਾਹੀਦੀ ਹੈ ਵੀ ਜਦੋਂ ਉਹ ਸੰਭਾਵਨਾਵਾਂ ਸਾਡੇ ਲਈ ਪੋਜ਼ਿਟਿਵ ਹੋਣ, ਸਾਡੇ ਲਈ ਬਿਲਕੁਲ ਸਾਜ਼ਗਾਰ ਹੋਣ, ਕੀ ਸਾਡੇ ਵਿੱਚ ਉਹ ਸਮਰੱਥਾ ਹੈ ਅਸੀਂ ਉਹਨਾਂ ਸੰਭਾਵਨਾਵਾਂ ਨੂੰ ਆਪਣੇ ਹੱਕ ਵਿੱਚ ਵਰਤ ਕੇ ਆਪਣੀ ਆਪਣੀ ਕੌਮ ਦਾ ਜਿਹੜਾ ਭਵਿੱਖ ਵਾਰ ਸਵਾਰ ਸਕਦੇ ਹਾਂ। ਸੋ ਇਹਨਾਂ ਸੰਭਾਵਨਾਵਾਂ ਨੂੰ ਆਪਣੇ ਹੱਕ ਵਿੱਚ ਵਰਤਣ ਦੀ ਜਿਹੜੀ ਸਿਧਾਂਤਕ ਅਤੇ ਵਿੱਦਿਅਕ ਪ੍ਰਵੀਨਤਾ ਸਾਡੇ ਵਿੱਚ ਚਾਹੀਦੀ ਹੈ, ਉਹ ਸਾਨੂੰ ਲਗਾਤਾਰ ਅਪਣਾਉਣੀ ਪਵੇਗੀ। ਸੋ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਤੇ ਖਾਸ ਕਰ ਸਿੱਖ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਆਓ ਸਿੱਖ ਜਗਤ ਦੀ ਹੋਣੀ ਲਈ, ਸਿੱਖ ਪੰਥ ਦੀ ਰਾਜਨੀਤਿਕ ਹੋਣੀ ਲਈ ਸਿਧਾਂਤਕਾਰੀ ਅਤੇ ਖੋਜ ਦੇ ਕਾਰਜਾਂ ਵਿੱਚ ਆਪਣਾ ਟਾਈਮ ਆ ਜਿਹੜਾ ਲਗਾਈਏ ਤੇ ਤਾਂ ਕਿ ਸਿਧਾਂਤਕ ਤੌਰ ਤੇ ਅਸੀਂ ਉਸੇ ਪਰਪੱਕਤਾ ਨਾਲ ਇਤਿਹਾਸ ਦੇ ਉਹਨਾਂ ਦਿਸ ਹੱਦਿਆਂ ਤੇ ਆਪਣੀ ਮੌਜੂਦਗੀ ਆ ਜਿਹੜੀ ਉਸ ਦਾ ਇੱਕ ਤਰ੍ਹਾਂ ਨਾਲ ਪ੍ਰਗਟਾਵਾ ਕਰੀਏ, ਜਿਸ ਮੌਜੂਦਗੀ ਦੇ ਤਹਿਤ ਵੱਖ-ਵੱਖ ਕੌਮਾਂ ਆਪਣੀ ਮੌਜੂਦਗੀ ਜਿਹੜੀ ਹੈਗੀ ਆ ਉਹ ਦਰਸਾ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।